ਨਮਸਕਾਰ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਜੀ Loharka Road ਤੇ ਪੈਂਦੀ ਇੱਕ Gated society, ਜੋ ਕਿ ਪੁੱਡਾ ਅਪਰੂਵਡ ਹੈ, R B estate. ਇੱਥੇ ਸਾਡੇ ਕੋਲ ਇੱਕ ਕੋਠੀ ਆਈ ਹੈ ਜੀ ਤਿੰਨ ਸੌ ਅਠਤਾਲੀ ਗਜ ਦੀ ਤੇ ਤੁਹਾਨੂੰ ਟੂਰ ਕਰਾਉਣ ਆਏ ਆ। ਅਗਰ ਤੁਹਾਡਾ ਮਨ ਵੱਜੇ ਤੇ ਤੁਸੀਂ ਸਾਨੂੰ ਕੰਟੈਕਟ ਕਰ ਲਿਓ ਇਸ ਬਾਰੇ। ਥੋੜਾ ਬਹੁਤਾ ਇਹਦਾ ਕੰਮ ਹੋਣ ਵਾਲਾ ਆ, ਜਿੱਦਾਂ ਗੇਟ 'ਚ ਥੋੜਾ ਕੰਮ ਹੋਣ ਵਾਲਾ ਹੈ ਤੇ ਬਾਕੀ ਅੰਦਰ ਥੋੜੀ ਜਿਹੀ ਰੈਨੋਵੇਸ਼ਨ ਹੋਣ ਦੀ ਲੋੜ ਹੈ। ਕੋਠੀ ਬਹੁਤ ਪਿਆਰੀ ਹੈ, ਸਾਹਮਣੇ ਦੇਖੋ ਬਹੁਤ ਵਧੀਆ ਗਾਰਡਨ ਵੀ ਬਣਿਆ ਹੋਇਆ। ਚਲੋ ਹੁਣ ਤੁਹਾਨੂੰ ਅੰਦਰ ਲੈ ਕੇ ਜਾਂਦੇ ਆ ਜੀ। ਇਹ ਦੋ ਦਰਵਾਜ਼ੇ ਆ, ਇੱਕ ਡਰਾਇੰਗ ਰੂਮ ਦਾ ਹੈ ਤੇ ਇੱਕ ਮੇਨ ਐਂਟਰੀ। ਤੁਹਾਨੂੰ ਡਰਾਇੰਗ ਰੂਮ ਅੰਦਰ ਦੀ ਦਿਖਾਵਾਂਗੇ ਤੇ ਮੇਨ ਐਂਟਰੀ ਤੋਂ ਐਂਟਰ ਕਰ ਗਏ ਹਾਂ ਆਪਾਂ। ਟਾਈਲ ਵਰਕ ਪ੍ਰੋਪਰ ਹੋਇਆ ਆ ਜੀ ਕੋਠੀ 'ਚ। ਇਹ ਦੇਖੋ ਲੈਫਟ ਸਾਈਡ ਤੇ ਡਾਈਨਿੰਗ ਰੂਮ ਤੇ ਕਿਚਨ। ਇਹ ਡਾਈਨਿੰਗ ਰੂਮ ਦੀ ਦੇਖੋ ਪ੍ਰੋਪਰ, ਕੋਈ ਵੀ ਜ਼ਿਆਦਾ ਕੰਮ ਹੋਣ ਦੀ ਲੋੜ ਨਹੀਂ, ਸਾਰਾ ਹੋਇਆ ਆ, ਹਲਕੀ ਫੁਲਕੀ ਬਸ ਟੱਚਿੰਗ ਹੋਏਗੀ। ਕਿਚਨ 'ਚ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ ਹੁਣ। ਕਾਫੀ ਖੁੱਲ੍ਹਾ ਕਿਚਨ ਹੈਗਾ ਇੱਥੇ। ਆ ਬਾਕਸਿਸ ਵਗੈਰਾ ਸਾਰੇ ਓਕੇ ਆ ਜੀ ਪ੍ਰੋਪਰ, ਕੁਛ ਵੀ ਕਰਾਉਣ ਦੀ ਇੱਥੇ ਲੋੜ ਨਹੀਂ ਹੈਗੀ। ਆਹ ਦੇਖੋ ਪ੍ਰੋਪਰ ਕੰਮ ਕਰ ਰਹੇ ਸਾਰੇ ਜੋ ਵੀ ਇਹਦੇ ਬਾਕਸਿਸ ਵਗੈਰਾ ਨੇ। ਆਹ ਤੁਹਾਨੂੰ ਖੋਲ ਖੋਲ ਕੇ ਦਿਖਾਤੇ ਆ ਜੀ ਪ੍ਰੋਪਰ, ਕਿਸ ਤਰੀਕੇ ਦੀ ਕੋਈ ਦਿੱਕਤ ਨਹੀਂ ਹੈਗੀ। Ready to move property ਹੈ, ਬਸ ਹਲਕਾ ਫੁਲਕਾ ਅਗਰ ਟੱਚਿੰਗ ਤੁਸੀਂ ਕਰਾਣੀ ਕਰਾ ਸਕਦੇ ਹੋ ਆ ਕੇ। ਹੁਣ ਚੱਲਦੇ ਹਾਂ ਜੀ ਆਪਾਂ ਅੱਗੇ, ਤੁਹਾਨੂੰ ਦਿਖਾਉਂਦੇ ਡਰਾਇੰਗ ਰੂਮ। ਬਾਹਰੋਂ ਦੀ ਵੀ ਇਹਦਾ ਰਸਤਾ ਹੈਗਾ ਸੀ ਪ੍ਰਾਈਵੇਟ, ਪਰ ਅੰਦਰੋਂ ਦੀ ਤੁਹਾਨੂੰ ਮੈਂ ਦਿਖਾ ਰਿਹਾ ਸਾਹਮਣੇ ਬਾਹਰੋਂ ਦਾ ਰਸਤਾ ਹੈਗਾ। ਕਾਫੀ ਸਪੇਸ਼ੀਅਸ ਹੈ ਜੀ ਸਾਰਾ ਏਰੀਆ ਇਹ। ਇਹਦੇ ਸਾਹਮਣੇ ਬਿਲਕੁਲ ਜੀ ਇਹ ਫਸਟ ਬੈੱਡਰੂਮ ਆ ਗਿਆ। ਇਹ ਆ ਗਿਆ ਜੀ ਫਸਟ ਬੈੱਡਰੂਮ, ਅਟੈਚਡ ਵਾਸ਼ਰੂਮ ਸਾਹਮਣੇ ਦੇਖ ਸਕਦੇ ਹੋ ਜੀ। ਕੋਈ ਜ਼ਿਆਦਾ ਕੰਮ ਹੋਣ ਦੀ ਲੋੜ ਨਹੀਂ ਇੱਥੇ, ਸਿੱਧਾ ਆਓ ਸਮਾਨ ਰੱਖੋ ਤੇ ਤੁਸੀਂ ਆਪਣੀ ਵਸੋਂ ਕਰ ਸਕਦੇ ਹੋ। ਹਲਕੀ ਫੁਲਕੀ ਟੱਚਿੰਗ ਕਰਾਣੀ ਹੈ ਉਹ ਤੁਹਾਡੇ ਤੇ ਹੈ ਜੀ। ਆਹ ਦੇਖ ਲਓ ਜੀ, ਬਾਥ ਟੱਬ ਦੀ ਵੀ ਪ੍ਰੋਵੀਜ਼ਨ ਹੈ ਅਗਰ ਤੁਸੀਂ ਚਾਹੋ ਤੇ। ਟੋਟਲ ਤਿੰਨ ਕਮਰੇ ਨੇ ਥੱਲੇ ਜੀ। ਤੁਹਾਨੂੰ ਹਰ ਇੱਕ ਕਮਰੇ ਦੇ ਵਿੱਚ ਝਾਤੀ ਵਜਵਾ ਦਿੰਦੇ ਆ। ਇੱਥੇ ਸਮਾਨ ਥੋੜਾ ਰੱਖਿਆ ਹੈ ਕਿ ਇਹ ਰੂਮ ਨੰਬਰ ਦੋ ਹੈ ਜੀ, ਬੈੱਡਰੂਮ ਨੰਬਰ ਦੋ। ਤੁਸੀਂ ਦੇਖ ਸਕਦੇ ਹੋ ਕਾਫੀ ਖੁੱਲ੍ਹਾ ਹੈ, ਅਟੈਚਡ ਵਿੱਚ ਵਾਸ਼ਰੂਮ ਹੈ। ਹਰੇਕ ਕਮਰੇ 'ਚ ਅਟੈਚਡ ਵਾਸ਼ਰੂਮ ਹੀ ਮਿਲੇਗਾ ਤੁਹਾਨੂੰ ਤੇ ਕਾਫੀ ਵਧੀਆ ਤਰੀਕੇ ਨਾਲ ਬਣਾਇਆ ਹੋਇਆ। ਇੱਕ ਆਹ ਵਾਸ਼ਰੂਮ ਹੈ ਜੀ ਬਾਹਰ ਬਣਿਆ ਹੋਇਆ ਇੱਕ ਬੈੱਡਰੂਮ ਦਾ, ਇਹਦੇ ਦੋ ਪਾਸਿਓਂ ਐਂਟਰੀ ਹੈ ਜੀ। ਬਾਥ ਟੱਬ ਵੀ ਤੁਸੀਂ ਲਾ ਸਕਦੇ ਹੋ ਬਾਥਰੂਮ 'ਚ, ਪ੍ਰੋਪਰ ਪ੍ਰੋਵੀਜ਼ਨ ਹੈਗੀ ਹੈ। ਆਹ ਅੰਦਰੋਂ ਦੀ ਐਂਟਰੀ ਹੈ ਜੀ। ਇਸ ਕੋਠੀ ਦੇ ਵਿੱਚ ਇੱਕ ਸਰਵੈਂਟ ਰੂਮ ਵੀ ਹੈ ਜੋ ਪਿਛਲੇ ਪਾਸੇ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਥੋਂ ਬਾਹਰ ਨਿਕਲਦੇ ਸਾਰ ਜੀ ਲੈਫਟ ਸਾਈਡ ਤੇ ਪੌੜੀਆਂ ਨੇ ਤੇ ਨਾਲੇ ਹੀ ਇਹ ਥੱਲੇ ਜਾ ਕੇ ਇੱਕ Basement ਵਿੱਚ ਵੀ ਰੂਮ ਹੈ ਤੇ ਇਹ Basement ਦੇ ਨਾਲ ਆਉਂਦਾ ਜੀ ਇਹ। ਇਸ ਵੇਲੇ Basement ਤੇ ਤਾਲਾ ਲੱਗਾ ਸੀ, ਇਸ ਕਰਕੇ ਥੱਲੇ ਨਹੀਂ ਜਾ ਪਾਏ। ਆਹ ਹੈਗੀ ਜੀ ਉੱਪਰ ਜਾ ਰਹੀ ਪੌੜੀ, ਲੈ ਕੇ ਚੱਲਦੇ ਤੁਹਾਨੂੰ ਜੀ। ਡਬਲ ਮੋਲਡਿੰਗ ਵਾਲੀਆਂ ਸੀੜੀਆਂ ਜੀ ਇਹ, ਨਾਲ ਰੇਲਿੰਗ ਜਿਹੜੀ ਸਟੀਲ ਦੀ ਹੈ। ਇਹ ਛੋਟਾ ਰੂਮ ਹੈ ਜੀ, ਇਹਨੂੰ ਤੁਸੀਂ ਸਟੱਡੀ ਰੂਮ ਬਣਾ ਸਕਦੇ ਹੋ ਜਾਂ ਫਿਰ ਮੰਦਿਰ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ। ਤੇ ਇਹ ਨਾਲ ਹੀ ਆ ਗਿਆ ਜੀ ਇਸ ਤੋਂ ਬਾਅਦ ਬਾਹਰਲਾ ਏਰੀਆ ਤੇ ਇਹ ਇਹ ਆ ਗਿਆ ਜੀ ਉੱਪਰ ਤੇ ਫਸਟ ਬੈੱਡਰੂਮ। ਪਹਿਲੇ ਦੱਸ ਦੇਵਾਂ ਜੀ ਤੁਹਾਨੂੰ, ਜਿਹੜਾ ਫਸਟ ਫਲੋਰ ਹੈ ਇੱਥੇ ਥੋੜ੍ਹਾ ਕੰਮ ਹੋਣ ਵਾਲਾ ਹੈ ਸੀਲਿੰਗ ਦਾ ਤੇ ਵਾਸ਼ਰੂਮਸ ਦਾ। ਇਹ ਆ ਗਿਆ ਜੀ ਬਾਥਰੂਮ ਏਰੀਆ, ਪ੍ਰੋਪਰ ਵੈਂਟੀਲੇਟਿਡ ਹੈਗੇ ਆ ਜੀ ਰੂਮਸ, ਵਾਸ਼ਰੂਮ ਵਗੈਰਾ।
ਕਾਫੀ ਖਾਲੀ ਜਗ੍ਹਾ ਛੱਡੀ ਹੋਈ ਹੈ ਜੀ ਵਿੱਚ, ਇਹਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਡਾਈਨਿੰਗ ਰੂਮ ਜਾਂ ਫਿਰ ਮੰਦਿਰ ਵਗੈਰਾ ਅਗਰ ਬਣਾਉਣਾ, ਇੱਥੇ ਵੀ ਬਣਾ ਸਕਦੇ ਹੋ। ਇਹ ਸਾਹਮਣੇ ਕਿਚਨ ਹੈ ਜੀ ਉੱਪਰ ਫਸਟ ਫਲੋਰ ਤੇ, ਇਹਦਾ ਵੀ ਕੰਮ ਹੋਣ ਵਾਲਾ ਹੈ ਜੀ। ਇਹ ਕਿਚਨ ਇੱਥੇ ਬਣਾਈ ਜਾ ਸਕਦੀ ਛੋਟੀ ਬੜੀ ਵਧੀਆ। ਇਹ ਆ ਗਿਆ ਜੀ ਬੈੱਡਰੂਮ ਨੰਬਰ ਦੋ ਫਸਟ ਫਲੋਰ ਤੇ। ਇਹ ਵੀ ਅਟੈਚਡ ਵਾਸ਼ਰੂਮ ਦੇ ਨਾਲ ਹੀ ਆਉਂਦਾ, ਲੇਕਿਨ ਕੰਮ ਹੋਣ ਵਾਲਾ ਇੱਥੇ ਜੀ ਫਸਟ ਫਲੋਰ ਤੇ। ਇਹ ਪਹਿਲਾਂ ਹੀ ਦੱਸਣਾ ਜ਼ਰੂਰੀ ਹੈ ਜੀ। ਇਸ ਕੋਠੀ ਦਾ ਜੋ ਪ੍ਰਾਈਸ ਹੈ ਜੀ, ਤੁਹਾਨੂੰ ਦੱਸ ਦਿੱਤਾ ਜਾਏਗਾ ਡਿਸਕ੍ਰਿਪਸ਼ਨ ਬਾਕਸ 'ਚ, ਚੈੱਕ ਕਰ ਲੈਣਾ ਜੀ। ਇਹ ਤੋਂ ਅੱਗੇ ਬਾਹਰਲੇ ਪਾਸੇ ਜੀ ਆਪਾਂ ਇਹ ਖੁੱਲ੍ਹਾ ਏਰੀਆ ਛੱਡਿਆ ਹੋਇਆ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਤੀਸਰਾ ਰੂਮ ਫਸਟ ਫਲੋਰ ਤੇ। ਦੋ ਰੂਮ ਤੁਹਾਨੂੰ ਆਲਰੇਡੀ ਦਿਖਾਤੇ ਆ ਤੇ ਤੀਸਰਾ ਰੂਮ ਜਿਹੜਾ ਜੀ, ਉਹਦੇ 'ਚ ਕੰਮ ਹੋਣ ਵਾਲਾ ਕਾਫੀ। ਟਰਾਂਸਪੈਰੈਂਸੀ ਬਹੁਤ ਜ਼ਰੂਰੀ ਹੈ ਜੀ ਦੱਸਣੀ, ਤੇ ਸਾਡੀ ਇਹੀ ਆਦਤ ਹੈ। ਤੇ ਆਹ ਹੈਗਾ ਜੀ ਥਰਡ ਰੂਮ। ਇਹਦੀ ਤੁਸੀਂ ਦੇਖੋ ਸੀਲਿੰਗ, ਸੀਲਿੰਗ ਦਾ ਕੰਮ ਹੋਣ ਵਾਲਾ ਹੈ, ਠੀਕ ਹੈ। ਤੇ ਉਸੇ ਸਾਈਡ ਹਿਸਾਬ ਨਾਲ ਹੀ ਤੁਸੀਂ ਡਿਸਾਈਡ ਕਰਿਓ। ਤੇ ਇਹਦਾ ਵਾਸ਼ਰੂਮ ਦਾ ਵੀ ਬਹੁਤ ਜ਼ਿਆਦਾ ਕੰਮ ਹੋਣ ਵਾਲਾ ਹੈ। ਇਹ ਜ਼ਰੂਰੀ ਹੈ ਕਿ ਜੋ ਹੈ ਜੀ ਐਜ਼ it is ਦੱਸਿਆ ਜਾਵੇ, ਐਵੇਂ ਵਧਾ ਚੜਾ ਕੇ ਦੱਸਣ ਦਾ ਕੋਈ ਫਾਇਦਾ ਨਹੀਂ। ਤੁਸੀਂ ਉਸੇ ਅਕੋਰਡਿੰਗ ਹੀ ਡਿਸਾਈਡ ਕਰਨਾ ਕਿ ਇਹ ਤੁਹਾਡੇ ਲਈ ਹੈ ਪ੍ਰੋਪਰਟੀ ਜਾਂ ਨਹੀਂ। ਇਹ ਸੀਗਾ ਜੀ ਥਰਡ ਰੂਮ ਫਸਟ ਫਲੋਰ ਤੇ। ਹੁਣ ਤੁਹਾਨੂੰ ਟੈਰੇਸ ਤੇ ਲੈ ਕੇ ਜਾਂਦੇ ਆ ਜੀ, ਉੱਥੇ ਵੀ ਇੱਕ ਰੂਮ ਬਣਿਆ ਹੋਇਆ, ਉਹ ਵੀ ਦਿਖਾਉਂਦੇ ਆ। ਟੈਰੇਸ ਤੇ ਦੇਖ ਸਕਦੇ ਹੋ ਟਾਈਲ ਵਰਕ ਪ੍ਰੋਪਰ ਹੋਇਆ ਆ ਤੇ ਸਟੀਲ ਦੀ ਰੇਲਿੰਗ ਸਾਰੇ ਪਾਸੇ। ਕਾਫੀ ਖੁੱਲ੍ਹਾ ਡੁੱਲਾ ਟੈਰੇਸ ਹੈ ਜੀ। ਇਹ ਰੂਮ ਬਣਿਆ ਹੋਇਆ ਉੱਪਰ, ਦਿਖਾਉਂਦੇ ਤੁਹਾਨੂੰ। ਈਸਟ ਫੇਸਿੰਗ ਇਹ ਕੋਠੀ ਹੈ R B estate ਦੇ ਅੰਦਰ, ਤਿੰਨ ਸੌ ਅੜਤਾਲੀ gajj ਦੀ। ਆਹ ਹੈ ਜੀ ਤੀਸਰਾ ਰੂਮ, ਥਰਡ ਫਲੋਰ ਤੇ ਰੂਮ ਜਿਹੜਾ ਹੈਗਾ। ਇਹ 'ਚ ਵੀ ਪ੍ਰੋਪਰ ਟਾਈਲ ਵਰਕ ਹੋਇਆ ਹੋਇਆ, ਵਾਸ਼ਰੂਮ ਵੀ ਨਾਲ ਹੈ। ਅਤੇ ਇਸ ਜਿਹੜੀ ਸੀਲਿੰਗ ਹੈ ਸਿੰਪਲ ਸੀਲਿੰਗ ਪੀਓਪੀ ਹੋਈ ਹੈ, ਥੱਲੇ ਪ੍ਰੋਪਰ ਸੀਲਿੰਗ ਹੈ। ਇਹ ਇਹਦਾ ਆ ਗਿਆ ਜੀ ਵਾਸ਼ਰੂਮ, ਇਹ 'ਚ ਵੀ ਕੰਮ ਹੋਣ ਵਾਲਾ ਹੈ।
ਅਗਰ ਕੋਈ ਭੈਣ ਭਰਾ ਇੰਟਰਸਟਿਡ ਹੋਵੇ ਇਸ ਕੋਠੀ ਦੇ ਵਿੱਚ, ਸਾਨੂੰ ਕੰਟੈਕਟ ਕਰ ਲਿਓ ਜੀ। ਇਸ ਵੇਲੇ ਅਵੇਲੇਬਲ ਹੈ ਸੇਲ ਲਈ ਇਹ। ਕੰਮ ਜਿਹੜਾ ਕਰਾਉਣ ਵਾਲਾ ਤੁਸੀਂ ਬੈਠ ਕੇ ਵੀ ਕਰਾ ਸਕਦੇ ਹੋ, ਕਿਉਂਕਿ ਗਰਾਊਂਡ ਫਲੋਰ ਜਿਹੜਾ ਹੈ ਉੱਥੇ ਤੁਸੀਂ ਆਰਾਮ ਨਾਲ ਆਪਣਾ ਵਸੋਂ ਕਰਕੇ ਵਿੱਚ ਬੈਠ ਕੇ ਕੰਮ ਕਰਾਉਂਦੇ ਜਾ ਜਾ ਸਕਦੇ ਹੋ। ਇਸ ਕੋਠੀ ਦੇ ਦੋ ਪਾਸਿਓਂ ਗਲੀ ਲੱਗਦੀ ਹੈ ਜੀ। ਇਹ ਫਰੰਟ ਸਾਈਡ ਤੇ ਹੈ ਜੀ ਤੇ ਪਿਛਲੇ ਪਾਸੇ ਵੀ ਇੱਕ ਗਲੀ ਹੈਗੀ ਹੈ ਜੀ।
ਚਲੋ।
ਦੋ ਪਾਸਿਓਂ ਮੂੰਹ ਹੈ ਜੀ ਇਹ ਕੋਠੀ ਦਾ। ਇਹ ਵੈਸਟ ਸਾਈਡ ਹੈ, ਦੇਖ ਸਕਦੇ ਹੋ ਸੂਰਜ ਛੁਪਦਾ ਪਿਆ। ਤੇ ਇਹ ਹੈਗੀ ਜੀ ਈਸਟ ਫੇਸਿੰਗ ਕੋਠੀ। ਫਸਟ ਫਲੋਰ ਤੇ ਤੁਹਾਨੂੰ ਮੈਂ ਜਿਹੜੇ ਫਰੰਟ ਸਾਈਡ ਤੇ ਜਗ੍ਹਾ ਛੱਡੀ ਹੋਈ ਆ, ਉਹ ਵੀ ਦਿਖਾ ਦਿੰਦਾ। ਦਿਖਾਣਾ ਪਹਿਲੇ ਮੈਂ ਭੁੱਲ ਗਿਆ ਸੀਗਾ। ਇਹ ਹੈਗੀ ਹੈ ਜੀ ਫਸਟ ਫਲੋਰ ਤੇ ਅੱਗੇ ਜਿਹੜੀ ਜਗ੍ਹਾ ਛੱਡੀ ਹੋਈ ਹੈ, ਦੇਖ ਲਓ ਕਾਫੀ ਖੁੱਲ੍ਹੀ ਡੁੱਲੀ ਹੈ ਜੀ। ਤਿੰਨ ਸੌ ਅਠਤਾਲੀ gajj ਬਹੁਤ ਹੁੰਦੀ ਹੈ ਜੀ। ਇਹ ਜਾ ਰਹੇ ਜੀ ਆਪਾਂ ਹੁਣ ਸਰਵੈਂਟ ਰੂਮ ਦੇ ਵੱਲ। ਸਰਵੈਂਟ ਲਈ ਵੀ ਅਲੱਗ ਬਣਾਈ ਹੋਈ ਹੈ ਜੀ ਜਗ੍ਹਾ, ਰਸੋਈ ਵੀ ਦਿੱਤੀ ਹੋਈ ਹੈ ਉਹਨਾਂ ਨੂੰ, ਵਾਸ਼ਰੂਮ ਵੀ ਅਲੱਗ ਹੈ। ਐਜ਼ ਅ ਕੇਅਰ ਟੇਕਰ ਅਗਰ ਤੁਸੀਂ ਕਿਸੇ ਨੂੰ ਰੱਖਣਾ, ਉਹਨੂੰ ਵੀ ਇਹ ਦੇ ਸਕਦੇ ਹੋ ਜੀ। ਇਹ ਦੇਖ ਲਓ। ਤੇ ਇਹ ਹੈ ਜੀ ਜਿਹੜਾ ਪਿੱਛੇ ਪਾਸੇ ਵਾਲਾ ਗੇਟ ਹੈ, ਇਹ ਪਿਛਲੇ ਪਾਸੇ ਵਾਲੀ ਜਿਹੜੀ ਇਹ ਜਗ੍ਹਾ। ਅਗਰ ਤੁਹਾਡਾ ਮਨ ਵੱਜੇ ਇਸ ਕੋਠੀ ਨੂੰ ਲੈ ਕੇ ਤੇ ਸਾਨੂੰ ਕੰਟੈਕਟ ਕਰ ਲੈਣਾ ਜੀ। ਨੌ ਰੂਮਸ ਹੈਗੇ ਨੇ ਇੱਥੇ। ਬਹੁਤ ਹੀ ਸਪੇਸ਼ੀਅਸ ਇਹ ਕੋਠੀ ਹੈ ਜੀ ਤਿੰਨ ਸੌ ਅਠਤਾਲੀ gajj ਦੀ, ready to move ਹੈ। ਅਗਰ ਮਨ ਵੱਜੇ ਤਾਂ ਕੰਟੈਕਟ ਕਰ ਲੈਣਾ ਜੀ ਸਾਨੂੰ। ਇਹ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਅਗਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ ਜੀ।